ਝੋਨੇ ਦੀ ਫਸਲ ਕਿਤੇ 20 ਦਿਨ, 25 ਦਿਨ, 30, 35, ਲਗਭਗ 40 ਕੁ ਦਿਨ ਦੇ ਵੀ ਝੋਨੇ ਹੈਗੇ ਆ ਜਿੱਥੇ ਅਗੇਤੇ ਝੋਨੇ ਲੱਗੇ, ਜਿਵੇਂ 1 ਜੂਨ ਨੂੰ ਝੋਨੇ ਦਾ ਕੰਮ ਚੱਲ ਪਿਆ ਸੀਗਾ। ਅਤੇ ਕਿਸਾਨ ਭਰਾਵਾਂ ਦੇ ਸਵਾਲ ਵੀ ਸਾਡੀ ਫਸਲ 20 ਦਿਨ ਦੀ, 25 ਦਿਨ ਦੀ ਜਾਂ 30 ਦਿਨ ਦੀ ਹੈਗੀ ਆ, ਅਤੇ ਅਸੀਂ ਲਾਸਟ ਯੂਰੀਆ ਜਿਹੜੀ ਹੁਣ ਪਾਉਣੀ ਹੈਗੀ ਆ, ਅਤੇ ਕਿਸੇ ਨੇ ਦੋ ਗੱਟੇ, ਢਾਈ, ਤਿੰਨ ਗੱਟੇ, 3.5 ਗੱਟੇ ਤੱਕ ਵੀ ਯੂਰੀਆ ਵਰਤੀ ਹੈਗੀ ਆ। ਅਤੇ ਕਿਸਾਨ ਭਰਾਵਾਂ ਦੇ ਸਵਾਲ ਹੁਣ ਹੈਗੇ ਆ 6% ਵਾਲੀ ਫਿਪਰੋਨਿਲ ਅਤੇ ਕਲੋਰ ਇੰਟਰਾ ਨੀਲੀ ਫਲੋਰ ਟੈਕਨੀਕਲ ਹੈਗਾ, ਜਿਹੜਾ ਫਟੇਰਾ ਵਾਲਾ ਟੈਕਨੀਕਲ ਹੈ, ਗ੍ਰੈਨੂਅਲ ਦੇ ਵਿੱਚ ਕੋਰਾਜਨ ਆਉਂਦੀ ਹੈਗੀ ਆ। ਅਤੇ ਕੁਛ ਕੁ ਕੰਪਨੀਆਂ ਦੇ ਹੋਰ ਵੀ ਪ੍ਰੋਡਕਟ ਹੈਗੇ ਆ, ਦੋ ਦੋ ਟੈਕਨੀਕਲ ਮਿਕਸ ਹੈਗੇ ਆ, ਜਿਹਦੇ ਵਿੱਚ ਕੋਰਾਜਨ ਵਾਲਾ ਵੀ ਹੈਗਾ, ਜਿਹਦੇ ਵਿੱਚ ਫਿਪਰੋਨਿਲ ਵੀ ਹੈਗੀ ਆ, ਜਿਹਦੇ ਵਿੱਚ ਐਮਾਮੈਕਟਨ ਕਿਸੇ ਨੇ 5% ਦਿੱਤੀ ਹੈਗੀ ਆ, ਕਿਸੇ ਨੇ 2% ਦਿੱਤੀ ਹੈਗੀ ਆ। ਇਹਨਾਂ ਦੇ ਵਿੱਚੋਂ ਅਸੀਂ ਕਿਹੜਾ ਦਾਣੇਦਾਰ insecticide ਵਰਤੀਏ ਵੀ ਸਾਡੇ ਅਗੇਤੀ ਜਿਹੜੀ ਪੱਤਾ ਲਪੇਟ ਵਗੈਰਾ ਆਉਂਦੀ ਹੈਗੀ ਆ ਜਾਂ ਅਗੇਤੀ ਜਿਹੜੀ ਤਣਾ ਛੇਦਕ ਸੁੰਡੀ ਆਉਂਦੀ ਹੈਗੀ ਆ। ਅਤੇ ਇਹਦੇ ਲਈ ਮੈਂ ਕੁਛ ਕੁ ਕੰਪਨੀਆਂ ਦੇ ਟੈਕਨੀਕਲ ਅਤੇ ਕੁਛ ਕੁ ਕੰਪਨੀਆਂ ਦੇ ਪ੍ਰੋਡਕਟ ਦੀ ਗੱਲਬਾਤ ਕਰਾਂਗੇ, ਕਿਉਂਕਿ ਕੁਛ ਕੁ ਕਿਸਾਨ ਭਰਾ ਝੋਨੇ ਦੀ ਫਸਲ ਵਿੱਚ ਕਾਰਟੈਪ ਪਦਾਨ ਵੀ ਵਰਤਦੇ ਆ। ਜੋ ਕਾਰਟੈਪ ਪਦਾਨ ਹੈਗੀ ਹੈ, ਕਿਸਾਨ ਭਰਾ 55 ਦਿਨ, 60 ਦਿਨ 'ਤੇ ਜਾ ਕੇ ਕੋਈ 5 ਕਿੱਲੋ, ਕੋਈ 7 ਕਿੱਲੋ ਵਰਤਦੇ ਆ ਗੋਭ ਦੀ ਸੁੰਡੀ ਅਤੇ ਪੱਤਾ ਲਪੇਟ ਰੋਕਣ ਦੇ ਲਈ। ਦੇਖੋ, ਜਿਹੜਾ ਵੀ ਤੁਸੀਂ ਹੁਣ ਦਾਣੇਦਾਰ insecticide ਵਰਤਣਾ ਹੈਗਾ ਹੈ ਨਾ, ਲਾਸਟ ਯੂਰੀਆ ਦੇ ਵਿੱਚ ਫਟੇਰਾ ਵਾਲਾ ਵੀ ਪਾ ਰਹੇ ਹਾਂ ਆਪਾਂ, ਫਿਪਰੋਨਿਲ 6% ਵਾਲੀ ਏਰੀਐਂਟ ਵੀ ਪਾ ਰਹੇ ਹਾਂ, ਜਾਂ ਕਿਤੇ ਨਾ ਕਿਤੇ ਕਿਸਾਨ ਭਰਾ vibrant ਵੀ ਪਾ ਰਹੇ ਹੈਗੇ ਆ, ਅਤੇ ਹੋਰ ਵੀ ਕਾਫੀ ਕੰਪਨੀਆਂ ਦੇ ਦੇਖੋ insecticide ਆਉਂਦੇ ਹੈਗੇ ਆ। ਅਤੇ ਇਹਨਾਂ ਦਾ ਬਾਈ ਜ਼ਿਆਦਾਤਰ ਮੌਸਮ 'ਤੇ ਡਿਪੈਂਡ ਹੁੰਦਾ। ਕਈ ਵਾਰ ਮੰਨ ਲਓ ਤੁਸੀਂ ਅੱਜ ਫਟੇਰਾ ਵਰਤ ਲਈ ਜਾਂ 6% ਵਾਲੀ ਰੀਜੈਂਟ ਵਰਤ ਲਈ, ਜਾਂ ਜਿਵੇਂ ਕਾਫੀ ਕੰਪਨੀਆਂ, ਜਿਵੇਂ ਵੈਰ ਦਾ ਵੀ ਪ੍ਰੋਡਕਟ ਵਾਈਕੋਟਾ ਦੇ ਨਾਮ 'ਤੇ ਆਇਆ ਹੈਗਾ, ਨਵਾਂ ਪ੍ਰੋਡਕਟ ਹੈਗਾ, ਠੀਕ ਹੈ। ਤੁਸੀਂ ਨੇ ਵਰਤਿਆ 30 ਦਿਨ 'ਤੇ ਵਰਤਦੇ ਹੋ, 35 'ਤੇ ਵਰਤਦੇ, ਚਾਹੇ 25 ਦਿਨ 'ਤੇ ਵਰਤਦੇ ਹੈਗੇ ਹੋ। ਜੇ ਤੁਸੀਂ ਨੇ ਵਰਤ ਲਿਆ, ਵਰਤਣ ਤੋਂ ਬਾਅਦ ਮਾੜੀ ਮੋਟੀ ਕਿਤੇ ਨਾ ਕਿਤੇ ਤੁਹਾਡੇ ਤਣਾ ਛੇਦਕ ਸੁੰਡੀ ਆਉਂਦੀ ਹੈਗੀ ਆ ਜਾਂ ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਪੱਤਾ ਲਪੇਟ ਆਉਂਦੀ ਹੈਗੀ ਆ, ਪ੍ਰੋਡਕਟ ਪਾਉਣ ਤੋਂ ਬਾਅਦ ਕਈ ਵਾਰ ਕਿਸਾਨਾਂ ਨੂੰ ਲੱਗਦਾ ਯਾਰ ਵੀ ਮੈਂ ਹੈ ਨਾ ਨਵਾਂ ਪ੍ਰੋਡਕਟ ਵਰਤਿਆ, ਮਹਿੰਗਾ ਪ੍ਰੋਡਕਟ ਵਰਤਿਆ ਹੈ ਨਾ, ਵਰਤਣ ਤੋਂ ਬਾਅਦ ਮੇਰੇ ਗੋਭ ਦੀ ਸੁੰਡੀ ਆ ਗਈ ਜਾਂ ਪੱਤਾ ਲਪੇਟ ਸੁੰਡੀ ਆ ਗਈ, ਆ ਸਕਦੀ ਹੈ। ਪੱਕਾ ਕੋਈ ਦੇਖੋ ਕਲੇਮ ਨਹੀਂ ਕਰਦਾ ਹੈਗਾ ਵੀ ਸਾਡਾ ਤੁਸੀਂ ਆਹ ਪ੍ਰੋਡਕਟ ਵਰਤੋ, ਪੱਤਾ ਲਪੇਟ ਸੁੰਡੀ ਨਹੀਂ ਆਉਣੀ ਹੈਗੀ, ਗੋਭ ਦੀ ਸੁੰਡੀ ਨਹੀਂ ਆਉਣੀ ਹੈਗੀ। ਇਹ ਜ਼ਿਆਦਾਤਰ ਨਿਰਭਰ ਕਰਦਾ ਹੈਗਾ ਮੌਸਮ 'ਤੇ। ਜੇ ਮੌਸਮ ਚੰਗਾ ਰਹਿੰਦਾ ਹੈਗਾ, ਹੁੰਮਸ ਘੱਟ ਬਣਦੀ ਹੈਗੀ ਆ, ਹੋ ਸਕਦਾ ਵੀ ਜੇ ਪ੍ਰੋਡਕਟ ਤੁਸੀਂ ਨੇ ਦਾਣੇਦਾਰ insecticide ਵਰਤਿਆ, 20 ਦਿਨ, 25 ਦਿਨ, 30 ਦਿਨ, ਜਿੰਨਾ ਉਹਦਾ ਟਾਈਮ ਪੀਰੀਅਡ ਹੈਗਾ ਕੰਮ ਕਰਨ ਦਾ, ਉਹ ਚੰਗੇ ਮੌਸਮ ਵਿੱਚ ਤਾਂ ਦੇਖੋ ਬਾਈ ਕੰਮ ਕਰੂਗਾ। ਜੇ ਪੱਤਾ ਲਪੇਟ ਹੱਦੋਂ ਵੱਧ ਆਉਂਦੀ ਹੈਗੀ ਹੈ ਜਾਂ ਗੋਭ ਦੀ ਸੁੰਡੀ ਆਉਂਦੀ ਹੈਗੀ ਹੈ। ਜ਼ਿਆਦਾਤਰ ਨਿਰਭਰ ਕਰਦਾ ਹੁੰਦਾ ਯੂਰੀਆ 'ਤੇ। ਕਈ ਵਾਰ ਆਪਣਾ ਝੋਨਾ ਜ਼ਿਆਦਾ ਕੱਚਾ ਹੁੰਦਾ ਹੈਗਾ, ਜ਼ਿਆਦਾ ਕੱਚਾ ਝੋਨੇ ਦੇ ਵਿੱਚ ਗੋਭ ਦੀ ਸੁੰਡੀ ਵੀ ਸਮੇਂ ਦੇ ਨਾਲ ਪੈਂਦੀ ਹੈਗੀ ਆ ਅਤੇ ਪੱਤਾ ਲਪੇਟ ਸੁੰਡੀ ਵੀ ਸਮੇਂ ਦੇ ਨਾਲ ਹੀ ਪੈਂਦੀ ਹੈਗੀ ਆ। ਆਪਦੀ ਦੇਖੋ, ਆਪਦੇ ਤਰੀਕੇ ਦੇ ਹਿਸਾਬ ਦੇ ਨਾਲ ਜਿਹੜੀ ਕਿਸੇ ਵੀ ਪ੍ਰੋਡਕਟ ਦੇ ਉੱਪਰ ਤੁਹਾਨੂੰ ਵਿਸ਼ਵਾਸ ਹੈਗਾ ਅਤੇ ਤੁਸੀਂ ਵਰਤ ਸਕਦੇ ਹੋ। 4 ਕਿਲੋ ਤੋਂ ਲੈ ਕੇ 5 ਕਿਲੋ ਤੱਕ ਸਾਰੀਆਂ ਹੀ ਕੰਪਨੀਆਂ ਦੇ insecticide ਵਰਤੇ ਜਾਂਦੇ ਆ। ਇਹਨਾਂ ਦਾ ਕੋਈ ਜੇ ਕਹਿ ਦਈਏ ਬਈ ਪੱਕਾ ਨਹੀਂ ਹੁੰਦਾ ਹੈਗਾ, ਕਿਉਂਕਿ ਮੈਂ ਵੀ ਕਾਫੀ ਕੰਪਨੀਆਂ ਦੇ ਵਿੱਚ ਕੰਮ ਕੀਤਾ ਹੈਗਾ, insecticide ਵਰਤੇ ਹੈਗੇ ਆ। ਚੰਗਾ ਮੌਸਮ ਹੁੰਦਾ ਤਾਂ 15-20 ਦਿਨ, 25 ਦਿਨ ਆਪਣੇ ਪੱਤਾ ਲਪੇਟ ਤੋਂ, ਗੋਭ ਦੀ ਸੁੰਡੀ ਤੋਂ ਆਰਾਮ ਦੇ ਨਾਲ ਟੱਪ ਜਾਂਦੇ ਆ। ਕਈ ਵਾਰ ਜੇ ਮੌਸਮ ਹੁੰਮਸ ਵਾਲਾ ਹੋ ਜੇ, ਗੋਭ ਦੀ ਸੁੰਡੀ ਵੀ ਆ ਸਕਦੀ ਆ ਬਾਈ, ਪੱਤਾ ਲਪੇਟ ਵੀ ਆ ਸਕਦੀ। ਜ਼ਿਆਦਾਤਰ ਤਾਂ ਸਿਫਾਰਸ਼ ਬਈ ਇਹ ਫਟਾਰ ਵੀ ਵਧੀਆ ਕਰਾਉਂਦੇ ਹੈਗੇ ਆ ਅਤੇ ਵਿੱਚ ਕੰਪਨੀਆਂ ਕਹਿ ਰਹੀਆਂ ਹੈਗੀਆਂ ਨੇ ਵੀ ਬਾਈ ਸਾਡਾ ਆਹ ਪ੍ਰੋਡਕਟ ਵਰਤੋ, 40 ਦਿਨ ਗੋਭ ਦੀ ਸੁੰਡੀ ਨਹੀਂ ਆਉਣੀ, 30 ਦਿਨ, 35 ਦਿਨ ਨਾ ਗੋਭ ਦੀ ਸੁੰਡੀ ਨਾ ਤੁਹਾਡੇ ਪੱਤਾ ਲਪੇਟ। ਇਹ ਤੁਸੀਂ ਵਹਿਮ ਮਨ ਦੇ ਵਿੱਚ ਵੀ ਨਾ ਰੱਖਿਓ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਹਿਣਾ ਵੀ ਜੇ ਮੌਸਮ ਹੁੰਮਸ ਵਾਲਾ ਹੁੰਦਾ ਹੈਗਾ, ਪੱਤਾ ਲਪੇਟ ਵੀ ਆ ਸਕਦੀ ਹੈ, ਗੋਭ ਦੀ ਸੁੰਡੀ ਵੀ ਆ ਸਕਦੀ ਹੈ। ਹੋ ਸਕਦਾ ਜੇ ਮੌਸਮ ਚੰਗਾ ਰਹਿੰਦਾ ਤਾਂ ਤੁਹਾਡੇ 5-7 ਦਿਨ ਦੇਖੋ ਵੱਧ ਵੀ ਟੱਪ ਸਕਦੇ ਆ। ਨਵਾਂ ਪ੍ਰੋਡਕਟ ਹੈਗਾ, ਕੋਈ ਮਹਿੰਗਾ ਹੈਗਾ, ਕੋਈ ਸਸਤਾ ਹੈਗਾ। ਕੁਛ ਕੁ ਵਾਹਣ ਦੇ ਵਿੱਚ ਵਰਤ ਕੇ ਦੇਖੋ, ਐਵੇਂ ਤੁਸੀਂ ਸਾਰੇ ਵਾਹਣ ਦੇ ਵਿੱਚ ਪੰਗਾ ਨਾ ਲਿਓ। ਜੇ ਤੁਹਾਡੇ ਕੋਈ 1200, 1500, 1600 ਰੁਪਏ ਦਾ ਤੁਸੀਂ insecticide ਵਰਤ ਲਿਆ, ਵਰਤਣ ਤੋਂ ਬਾਅਦ 5-7 ਦਿਨ, 10 ਦਿਨ ਬਾਅਦ ਸੁੰਡੀ ਆ ਗਈ, ਫਿਰ ਪਿੱਟ ਸਿਆਪੇ ਵੀ ਆਪਾਂ ਬਹੁਤ ਕਰਦੇ ਹਾਂ ਹੁੱਬ ਹੁੱਬ ਕੇ। ਫਿਰ ਆਪਾਂ ਪ੍ਰੋਡਕਟ ਨੂੰ ਨਿੰਦਦੇ ਵੀ ਹਾਂ, ਬਈ ਫਲਾਨਾ ਲਿਫਾਫਾ ਪਾਇਆ ਸੀ, ਮੇਰੇ ਇਹ ਹੋ ਗਿਆ, ਫਲਾਨਾ ਲਿਫਾਫਾ ਪਾਇਆ ਸੀ, ਮੇਰੇ ਇਹ ਹੋ ਗਿਆ। ਆਪਦੀ ਸੋਚ ਸਮਝ ਦੇ ਨਾਲ ਬਈ ਹੈ ਨਾ, ਆਪਦੇ ਤਰੀਕੇ ਦੇ ਨਾਲ, ਆਪਦੇ ਤਜਰਬੇ ਦੇ ਨਾਲ ਕੋਈ ਵੀ ਦਾਣੇਦਾਰ ਵਰਤਣਾ, ਆਪਦੀ ਸੋਚ ਸਮਝ ਦੇ ਨਾਲ ਵਰਤੋ। ਪਿੱਛੋਂ ਆ ਕੇ ਫਿਰ ਜਿਹੜੇ ਆਪਾਂ ਪਿੱਟ ਸਿਆਪੇ ਪਾਉਂਦੇ ਹਾਂ, ਉਹ ਹਰ ਸਾਲ ਹੀ ਹੁੰਦੇ ਹੈਗੇ ਆ। ਨਵਾਂ ਪ੍ਰੋਡਕਟ ਕੋਈ ਵੀ ਵਰਤਦੇ ਹੋ, ਪੂਰੀ ਜਾਣਕਾਰੀ ਲੈ ਕੇ, ਚਾਹੇ ਕਿਸੇ ਡਿਸਟਰੀਬਿਊਟਰ ਤੋਂ ਮਾਲ ਲੈਂਦੇ, ਚਾਹੇ ਕਿਸੇ ਡੀਲਰ ਤੋਂ ਮਾਲ ਲੈਂਦੇ ਹੋ, ਪੱਕੇ ਬਿੱਲ 'ਤੇ ਭਰੋਸੇਯੋਗ ਬੰਦੇ ਤੋਂ ਜਿਹੜੀ ਤੁਸੀਂ insecticide ਲੈ ਕੇ ਵਰਤਣਾ। ਇਹ ਸਮੱਸਿਆ ਹਰ ਸਾਲ ਆਉਂਦੀ ਹੈ, ਸਮੱਸਿਆ ਇਸ ਸਾਲ ਵੀ ਆਉਣੀ ਹੈਗੀ ਆ, ਠੀਕ ਹੈ। ਬਾਕੀ ਤੁਸੀਂ ਦੇਖਣਾ ਵੀ ਦਾਣੇਦਾਰ ਵਰਤਣਾ ਜਾਂ ਨਾ ਵਰਤਣਾ। ਧੰਨਵਾਦ।